ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ Sidhu Moosewala ਦੇ ਪਿਤਾ ਸਰਦਾਰ ਬਲਕੌਰ ਸਿੰਘ ਜਿਹੜਾ ਆਪਣੇ ਵੋਟ ਦਾ ਇਸਤੇਮਾਲ ਕਰਨ ਆਏ ਨੇ। ਪਿੰਡ ਮੂਸਾ ਦੇ ਵਿੱਚ ਮੌਜੂਦ ਆ। ਕੀ ਕਹੋਗੇ ਅੱਜ ਜਿਹੜਾ ਮਤਦਾਨ ਹੋ ਰਿਹਾ ਹੈਗਾ?
ਬਹੁਤ ਵਧੀਆ ਹੈ, ਲੋਕਤੰਤਰ ਦਾ ਖੂਬਸੂਰਤ ਸੀਨ ਹੈ ਜਿਹੜਾ, ਇਹ ਬਹੁਤ ਵਧੀਆ ਲੱਗ ਰਿਹਾ।
ਨੌਜਵਾਨਾਂ ਨੂੰ ਜਿਹੜੇ ਪਹਿਲੀ ਵਾਰ ਵੋਟ ਦਾ ਇਸਤੇਮਾਲ ਕਰ ਰਹੇ ਆ ਜਾਂ ਯੂਥ ਆ ਜਾਂ ਆਮ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਵੋਟਾਂ ਨੂੰ ਲੈ ਕੇ?
ਆਮ ਲੋਕਾਂ ਨੂੰ ਵੱਧ ਤੋਂ ਵੱਧ ਮਤਦਾਨ ਕਰਨਾ ਚਾਹੀਦਾ, ਕਿਉਂਕਿ ਇਹਦੇ ਨਾਲ ਹੀ ਅਸੀਂ ਧਰਨੇ ਮੁਜ਼ਾਹਰਿਆਂ ਨੂੰ ਇੱਕ ਇਹ ਸਭ ਤੋਂ ਵਧੀਆ ਰਸਤਾ ਹੈ। ਅਤੇ ਜੇਕਰ ਅਸੀਂ ਉਹਨਾਂ ਤੋਂ ਸਾਨੂੰ ਕੋਈ ਪ੍ਰੋਬਲਮ ਹੈ ਤਾਂ ਸਾਨੂੰ ਹੁਣੀ ਬਟਨ ਹਿਸਾਬ ਨਾਲ ਦੱਬਣਾ ਚਾਹੀਦਾ, ਮੁੜ ਕੇ ਪਛਤਾਉਣਾ ਨਾ ਪਵੇ।
ਬਿਲਕੁਲ। ਜਿਸ ਤਰ੍ਹਾਂ ਇਨਸਾਫ ਦੀ ਗੱਲ ਹੋਵੇ ਤਾਂ ਲਗਾਤਾਰ ਤੁਸੀਂ ਇਨਸਾਫ ਨੂੰ ਲੈ ਕੇ ਵੀ ਉਹ ਕਰਦੇ ਹੋ, ਲੱਗਦਾ ਕਿ ਇਸ ਵਾਰ ਜੇ ਸਰਕਾਰ ਦਾ ਕੋਈ ਉਹ ਹੁੰਦਾ ਤਾਂ ਇਨਸਾਫ?
ਦੇਖੋ, ਜੇ ਬਦਲਾਅ ਹੁੰਦਾ, ਉਮੀਦ ਤਾਂ ਹੈਗੀ ਹੈ ਨਾ, ਆਪਾਂ ਉਮੀਦਾਂ ਹੀ ਕਰ ਸਕਦੇ ਹਾਂ, ਬਾਕੀ ਤਾਂ ਹੋਏ ਤੋਂ ਪਤਾ ਲੱਗਣਾ। ਪਰ ਇੱਕ ਬਹੁਤ ਵੱਡੀ ਆਸ ਜ਼ਰੂਰ ਹੈਗੀ ਹੈ, ਜੇ ਪਰਮਾਤਮਾ ਪੂਰੀ ਕਰੇ ਤਾਂ।
ਕਾਂਗਰਸ ਦੇ ਸਟਾਰ ਪ੍ਰਚਾਰਕ ਦੇ ਤੌਰ 'ਤੇ ਤੁਸੀਂ ਪੂਰਾ ਪ੍ਰਚਾਰ ਕੀਤਾ ਗਾ, ਚੰਨੀ ਦੀ ਗੱਲ ਹੋਵੇ, ਸੁਖਪਾਲ ਖਹਿਰਾ ਦੀ ਹੋਵੇ ਜਾਂ ਹੋਰ ਜੀਤ ਮਹਿੰਦਰ ਸਿੱਧੂ ਦੀ, ਕੀ ਲੱਗਦਾ ਗਾ ਕਾਂਗਰਸ ਦਾ ਕਿੰਨਾ ਕੁ ਆਧਾਰ ਹੈਗਾ ਜਿਹੜਾ?
ਨਹੀਂ, ਮੈਂ ਸਟਾਰ ਤਾਂ ਨਹੀਂ ਕਹਿ ਸਕਦਾ, ਮੈਂ ਸਧਾਰਨ ਪ੍ਰਚਾਰਕ ਸੀ ਛੋਟਾ ਜਿਹਾ, ਤਾਂ ਪਾਰਟੀ ਲਈ ਕੰਮ ਕਰਦੇ ਹਾਂ ਤਾਂ ਵਧੀਆ ਲੱਗਿਆ। ਜਗ੍ਹਾ ਜਗ੍ਹਾ 'ਤੇ ਬਹੁਤ ਜ਼ਿਆਦਾ ਲੋਕਾਂ ਦਾ ਪਿਆਰ ਵੀ ਬਹੁਤ ਮਿਲਿਆ ਅਤੇ ਉਮੀਦ ਹੈ ਵੀ ਸ਼ਾਇਦ ਵੋਟ ਦੇ ਵਿੱਚ ਵੀ ਸ਼ਾਇਦ ਫਰਕ ਪਊਗਾ।
ਇਸ ਚੋਣਾਂ ਦੇ ਵਿੱਚ ਤੁਸੀਂ ਪੂਰੇ ਪੰਜਾਬ ਘੁੰਮ ਲਿਆ, ਕਿਹੜੇ ਮੁੱਦੇ ਅਹਿਮ ਰਹਿਣ ਵਾਲੇ ਹੈਗੇ?
ਮੁੱਦੇ ਸਭ ਤੋਂ ਵੱਡਾ ਸਾਨੂੰ ਤਾਂ ਲਾਅ ਐਂਡ ਆਰਡਰ ਲੱਗਦਾ। ਮੁੱਦੇ ਤਾਂ ਬਥੇਰੇ ਨੇ, ਸ਼ੁਰੂ ਕਰਨ ਦੀ ਜਿਹੜੇ ਵੀ ਅਸੀਂ ਸ਼ੁਰੂ ਕਿੱਥੋਂ ਕਰਦੇ ਹਾਂ, ਵਾਟਰ ਲੈਵਲ ਦਾ, MSP ਦਾ, ਮੁੱਦੇ ਤਾਂ ਮੁੱਦੇ ਹੀ ਮੁੱਦੇ ਪਏ ਨੇ ਸਾਰੇ। ਇਹ ਤਾਂ ਬਸ ਇਹ ਹੈ ਵੀ ਅਸੀਂ ਸ਼ੁਰੂ ਕਿੱਥੋਂ ਕਰਦੇ ਹਾਂ, ਦੇਖਣ ਵਾਲੀ ਗੱਲ ਤਾਂ ਇਹ ਹੈ ਵੀ ਅਸੀਂ ਜਿਹੜੀਆਂ ਪਾਰਟੀਆਂ ਨੇ ਉਹ ਹਰ ਇੱਕ ਦੀ ਆਪੋ ਆਪਣੀ ਸੋਚ ਹੁੰਦੀ ਹੈ ਵੀ ਉਹ ਸਭ ਤੋਂ ਵੱਧ ਇੰਪੋਰਟੈਂਸ ਕਿਹੜੇ ਮੁੱਦੇ ਨੂੰ ਦਿੰਦੀ ਹੈ। ਮੁੱਦੇ ਤਾਂ ਬੜੇ ਪਏ ਨੇ।
ਠੀਕ ਹੈ, ਬਿਲਕੁਲ। ਇਹ ਸਨ ਸ਼ੁਭਦੀਪ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ, ਜਿਨ੍ਹਾਂ ਨੇ ਵੋਟਰਾਂ ਨੂੰ ਅਪੀਲ ਵੀ ਕੀਤੀ ਹੈ ਕਿ ਵੱਧ ਤੋਂ ਵੱਧ ਮਤਦਾਨ ਕਰੋ ਤੇ ਉੱਥੇ ਉਹਨਾਂ ਦੱਸਿਆ ਕਿ ਕਈ ਅਹਿਮ ਮੁੱਦੇ ਜਿਹੜੇ ਇਸ ਵਾਰ ਵੋਟਾਂ ਦੇ ਵਿੱਚ ਰਹਿਣ ਵਾਲੇ ਆ। ਕੈਮਰਾਮੈਨ ਨਿਖਲ ਦੇ ਨਾਲ ਅਮਰਜੀਤ ਸਿੰਘ, Punjab Tak, ਮੂਸਾ, ਮਾਨਸਾ।